ਇਤਿਹਾਸ ਦੇ ਅੰਦਰ ਬੜਾ ਪਿਆਰਾ ਜ਼ਿਕਰ ਆਉਂਦਾ ਹੈ। ਕਹਿੰਦੇ ਨੇ ਉਜੈਨ ਦਾ ਰਹਿਣ ਵਾਲਾ ਸੀ ਇੱਕ ਗੁਰੂ ਕਾ ਸਿੱਖ ਬਿਸ਼ੰਬਰ ਦਾਸ। ਬੜੇ ਲੰਬੇ ਸਮੇਂ ਤੋਂ ਉਹ ਗੁਰੂ ਘਰ ਦਾ ਸ਼ਰਧਾਲੂ ਸੀ। ਬੜੇ ਲੰਬੇ ਸਮੇਂ ਤੋਂ ਉਹਨੇ ਸੋਚਿਆ, ਜਿਵੇਂ ਮੈਂ ਗੁਰੂ ਨਾਨਕ ਦੇ ਘਰ ਦੇ ਨਾਲ ਜੁੜਿਆ ਹੋਇਆ, ਆਪਣੀ ਦਸਵੰਧ ਦੀ ਭੇਟਾ ਗੁਰੂ ਨਾਨਕ ਦੇ ਘਰ ਦੇ ਅੰਦਰ ਭੇਟ ਕਰਕੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰਨਾ, ਮੈਂ ਚਾਹੁੰਦਾ ਇਸੇ ਤਰ੍ਹਾਂ ਮੇਰੇ ਦੇ ਸਰੀਰ ਦਾ ਕੋਈ ਪਤਾ ਨਹੀਂ ਕਦੋਂ ਬਿਨਸ ਜਾਏ, ਪਰ ਮੈਂ ਆਪਣੀ ਆਉਣ ਵਾਲੀ ਪੀੜ੍ਹੀ ਨੂੰ ਵੀ ਬਾਬਾ ਨਾਨਕ ਜੀ ਦੇ ਚਰਨਾਂ ਨਾਲ ਜੋੜਨਾ ਚਾਹੁੰਦਾ। ਉਹਨੇ ਆਪਣੇ ਪੁੱਤਰ ਹਰਗੋਪਾਲ ਨੂੰ ਉਹਨਾਂ ਸਮਿਆਂ ਦੇ ਅੰਦਰ ਪੰਜ ਸੌ ਦਮੜਾ ਬਹੁਤ ਵੱਡੀ ਭੇਟਾ ਹੁੰਦੀ ਸੀ, ਪੰਜ ਸੌ ਦਮੜਾ ਦੇ ਕੇ ਧੰਨ ਗੁਰੂ ਕਲਗੀਧਰ ਪਿਤਾ ਦੇ ਚਰਨਾਂ ਵਿੱਚ ਆਪਣੀ ਦਸਵੰਧ ਦੀ ਭੇਟਾ ਭੇਟ ਕਰਨ ਵਾਸਤੇ ਭੇਜਿਆ। ਮਨ ਵਿੱਚ ਸੋਚਿਆ, ਰੱਬ ਨੇ ਦਿੱਤੀਆਂ ਇੰਨੀਆਂ ਦਾਤਾਂ ਨੇ, ਪੁੱਤਰ ਨੂੰ ਵੀ ਰੱਬ ਦਾ ਸ਼ੁਕਰਾਨਾ ਕਰਨ ਦੀ ਜਾਚ ਆ ਜਾਵੇ। ਹਰ ਗੋਪਾਲ ਉਜੈਨ ਤੋਂ ਚੱਲ ਕੇ ਸਾਧ ਸੰਗਤ ਆਨੰਦਪੁਰ ਸਾਹਿਬ ਦੀ ਧਰਤੀ ਤੇ ਆਇਆ। ਸਤਿਗੁਰਾਂ ਦੇ ਚਰਨਾਂ ਦੇ ਵਿੱਚ ਆ ਕੇ ਉਹਨਾਂ ਸਮਿਆਂ 'ਚ ਪੰਜ ਸੌ ਰੁਪਈਆ ਭੇਟ ਕੀਤਾ। ਕੁਝ ਦਿਨ ਰਹਿ ਕੇ ਗੁਰੂ ਚਰਨਾਂ ਦੇ ਵਿੱਚ ਸੇਵਾ ਕੀਤੀ। ਜਦੋਂ ਵਾਪਸ ਪਰਤਣ ਲੱਗਾ ਤੇ ਧੰਨ ਗੁਰੂ ਕਲਗੀਧਰ ਪਿਤਾ ਨੇ ਇੱਕ ਚਾਰ ਤੋਲੇ ਦਾ ਲੋਹੇ ਦਾ ਕੜਾ ਉਹਨੂੰ ਭੇਟ ਕਰਦਿਆਂ ਹੋਇਆਂ ਇਹ ਗੱਲ ਕਹੀ, ਜਾ ਪ੍ਰਮਾਤਮਾ ਤੇਰੇ ਧਨ ਦੇ ਵਿੱਚ ਬਰਕਤਾਂ ਪਾਵੇ। ਬਿਸ਼ੰਬਰ ਦਾਸ ਦਾ ਪੁੱਤਰ ਉਹ ਲੋਹੇ ਦਾ ਕੜਾ ਲੈ ਕੇ, ਇੱਕ ਕੰਘਾ ਲੈ ਕੇ ਸਤਿਗੁਰੂ ਦੇ ਚਰਨਾਂ ਦੇ ਵਿੱਚੋਂ ਇਹ ਸਿੱਖੀ ਦੀਆਂ ਦਾਤਾਂ ਲੈ ਕੇ ਵਾਪਸ ਪਰਤਿਆ। ਪਰ ਮਨ ਵਿੱਚ ਰਸਤੇ ਵਿੱਚ ਸੋਚਦਾ ਆਵੇ, ਮੇਰਾ ਪਿਤਾ ਤੇ ਇੱਕ ਵੱਡਾ ਮੂਰਖ ਹੈ, ਜਿਹਨੇ ਇਹਨਾਂ ਸਮਿਆਂ ਦੇ ਅੰਦਰ ਏਡਾ ਕੀਮਤੀ ਧਨ ਪੰਜ ਸੌ ਰੁਪਈਆ ਮੈਨੂੰ ਗੁਰੂ ਦੇ ਚਰਨਾਂ ਵਿੱਚ ਭੇਟ ਕਰਨ ਵਾਸਤੇ ਕਿਹਾ ਤੇ ਨਾਲ ਇਹ ਬਚਨ ਕਹੇ ਸੀ, ਗੁਰੂ ਤਾਂ ਉਸ ਤੇ ਚੌਗਣ ਕਰੈ ਨਿਹਾਲ, ਨਾਨਕ ਸਾਹਿਬ ਸਦਾ ਦਿਆਲ। ਤੇ ਗੁਰੂ ਤੇ ਉਸੇ ਵਕਤ ਹੀ ਚਾਰ ਗੁਣਾ ਦਾਤਾਂ ਹੋਰ ਦੇ ਦਿੰਦਾ। ਪਰ ਇੱਥੇ ਤੇ ਗੁਰੂ ਨੇ ਕੇਵਲ ਮੈਨੂੰ ਇੱਕ ਕੜਾ ਤੇ ਇੱਕ ਕੰਘਾ ਦੇ ਕੇ ਛੁਟਕਾਰਾ ਕਰ ਲਿਆ। ਮੈਨੂੰ ਇਹ ਸੌਦਾ ਮਹਿੰਗਾ ਪਿਆ, ਮੇਰੇ ਪੁੱਤਰ ਮੇਰੇ ਪਿਤਾ ਦੀ ਇਹ ਵੱਡੀ ਮੂਰਖਤਾ ਹੈ। ਗੁਰੂ ਦੀਆਂ ਦਿੱਤੀਆਂ ਹੋਈਆਂ ਦਾਤਾਂ ਨੂੰ ਸੰਸਾਰੀ ਦੁਨਿਆਵੀ ਦਾਤਾਂ ਦੇ ਨਾਲ ਜੋੜ ਲੈਂਦਾ ਹੈ। ਰਸਤੇ ਵਿੱਚ ਚੱਲਦਾ ਆ ਰਿਹਾ ਸੀ, ਚਮਕੌਰ ਸਾਹਿਬ ਜੀ ਦੇ ਲਾਗੇ ਇੱਕ ਨਗਰ ਪੈਂਦਾ ਮਾਜਰੀ। ਜਦੋਂ ਉਸ ਨਗਰ ਦੇ ਕੋਲ ਪਹੁੰਚਿਆ ਨਾ, ਦਿਨ ਵੇਲੇ ਪਿਆਸ ਲੱਗੀ, ਭੁੱਖ ਲੱਗੀ, ਇੱਕ ਖੂਹ ਤੇ ਗਿਆ। ਉੱਥੇ ਇੱਕ ਗੁਰੂ ਕਾ ਸਿੱਖ ਸੀ ਭਾਈ ਧਿਆਨ ਸਿੰਘ ਮਾਜਰੀ।
ਉਹ ਖੂਹ ਦੇ ਉੱਤੇ ਬੈਠਾ ਹੋਇਆ, ਇਹਨੇ ਜਾ ਕੇ ਗੁਰੂ ਕਾ ਸਿੱਖ ਜਾਣ ਕੇ ਉਹਦੇ ਕੋਲ ਅੰਨ ਪਾਣੀ ਦੀ ਮੰਗ ਕੀਤੀ। ਭਾਈ ਧਿਆਨ ਸਿੰਘ ਮਾਜਰੀਏ ਨੇ ਬੜੀ ਸ਼ਰਧਾ ਭਾਵਨਾ ਦੇ ਨਾਲ ਘਰ ਲਿਜਾ ਕੇ ਲੰਗਰ ਪ੍ਰਸ਼ਾਦ ਛਕਾਇਆ। ਫਿਰ ਬੜੇ ਸਤਿਕਾਰ ਸਹਿਤ ਪੁੱਛਿਆ, ਗੁਰੂ ਕੇ ਸਿੱਖਾ, ਕਿੱਥੋਂ ਚੱਲ ਕੇ ਆ ਰਹੇ? ਕਹਿਣ ਲੱਗਾ, ਮੈਂ ਆਨੰਦਪੁਰ ਸਾਹਿਬ ਗਿਆ ਸਾਂ, ਧੰਨ ਗੁਰੂ ਕਲਗੀਧਰ ਪਿਤਾ ਦੇ ਦਰ ਤੇ ਨਮਸਕਾਰ ਕਰਕੇ ਆਇਆ, ਪਰ ਮੈਨੂੰ ਬੜਾ ਦੁੱਖ ਹੋ ਰਿਹਾ, ਦੱਸਣ ਲੱਗਿਆ ਕਿ ਮੈਂ ਉੱਥੇ ਜਾ ਕੇ ਲੁੱਟਿਆ ਗਿਆ। ਭਾਈ ਧਿਆਨ ਸਿੰਘ ਮਾਜਰੀਏ ਦੇ ਪੈਰਾਂ ਹੱਥੋਂ ਜ਼ਮੀਨ ਨਿਕਲ ਗਈ। ਉਹ ਗੁਰੂ ਕੇ ਸਿੱਖਾ, ਤੈਨੂੰ ਇਦਾਂ ਦੇ ਸ਼ਬਦ ਨਹੀਂ ਵਰਤਣੇ ਚਾਹੀਦੇ, ਮੈਂ ਗੁਰੂ ਦੇ ਦਰ ਤੇ ਜਾ ਕੇ ਲੁੱਟਿਆ ਗਿਆ। ਕਿਉਂਕਿ ਕਦੇ ਕੋਈ ਗੁਰੂ ਦੇ ਦਰ ਤੇ ਜਾ ਕੇ ਲੁੱਟਿਆ ਨਹੀਂ ਜਾਂਦਾ, ਉਹ ਗੁਰੂ ਦੇ ਦਰ ਤੇ ਤੇ ਨਜ਼ਰੋਂ ਨਜ਼ਰੀ ਨਿਹਾਲ ਹੋ ਜਾਂਦਾ ਹੈ। ਉਹ ਤੂੰ ਗੁਰੂ ਕਲਗੀਧਰ ਪਿਤਾ ਦੇ ਦਰਸ਼ਨ ਕਰਕੇ ਆਇਆ, ਮੈਂ ਤੇਰੇ ਦਰਸ਼ਨ ਕਰਕੇ ਨਿਹਾਲ ਹੋ ਗਿਆ, ਮੈਂ ਤੇ ਆਪਣੇ ਆਪੇ ਨੂੰ ਭਾਗਾਂ ਵਾਲਾ ਸਮਝਦਾ। ਕਹਿੰਦੇ ਨੇ ਭਾਈ ਧਿਆਨ ਸਿੰਘ ਮਾਜਰੀਆ ਜਿਹੜਾ ਸੀ ਨਾ, ਉਹਨੇ ਵੇਖਿਆ ਇਹਦਾ ਚਿਹਰਾ ਅਜੇ ਵੀ ਨਿਮੋਸਿਆ ਹੋਇਆ। ਉਹਨੇ ਪੁੱਛਿਆ, ਤੇਰੇ ਨਾਲ ਲੁੱਟ ਕੀ ਹੋਈ? ਉਹ ਕਹਿਣ ਲੱਗਾ, ਇਦਾਂ ਕਰਕੇ ਮੈਂ ਗੁਰੂ ਦੇ ਚਰਨਾਂ ਵਿੱਚ ਪੰਜ ਸੌ ਰੁਪਈਆ ਪਿਤਾ ਦੇ ਕਹਿਣ ਤੇ ਭੇਟ ਕੀਤਾ, ਉਹ ਗੁਰੂ ਨੇ ਤੇ ਕੇਵਲ ਤੇ ਕੇਵਲ ਇੱਕ ਕੜਾ ਤੇ ਇੱਕ ਕੰਘਾ ਦੇ ਕੇ ਨਿਵਾਜ ਦਿੱਤਾ। ਕਹਿਣ ਲੱਗਾ, ਇਦਾਂ ਨਹੀਂ ਹੋ ਸਕਦਾ, ਕੁਝ ਹੋਰ ਵੀ ਕਿਹਾ ਹੋਵੇਗਾ। ਕਹਿਣ ਲੱਗਾ, ਬਸ ਗੁਰੂ ਨੇ ਕੇਵਲ ਇੰਨੀ ਗੱਲ ਕਹੀ, ਜਦੋਂ ਧਨ ਦੇ ਵਿੱਚ ਕਮੀ ਆਉਣ ਲੱਗੇ, ਇਹ ਕੜਾ ਤੇ ਕੰਘਾ ਗੁਰੂ ਦੀਆਂ ਨਿਸ਼ਾਨੀਆਂ ਰੱਖ ਕੇ ਅਰਦਾਸ ਕਰੀਂ, ਕੜਾਹ ਪ੍ਰਸ਼ਾਦ ਦੀ ਦੇਗ ਬਣਾ ਕੇ ਤੇਰਾ ਕਾਰਜ ਸਿੱਧ ਹੋ ਜਾਵੇਗਾ, ਤੇਰੇ ਧਨ ਦੇ ਅੰਦਰ ਪਰਮਾਤਮਾ ਬਰਕਤਾਂ ਪਾਵੇਗਾ। ਭਾਈ ਧਿਆਨ ਸਿੰਘ ਮਾਜਰੀਆ ਕਹਿਣ ਲੱਗਾ, ਇਹ ਛੋਟੀ ਜਿਹੀ ਗੱਲ ਹੈ, ਗੁਰੂ ਦੇ ਘਰ ਦੇ ਵਿੱਚੋਂ ਤੈਨੂੰ ਏਡੀ ਵੱਡੀ ਦਾਤ ਮਿਲ ਗਈ। ਉਹ ਪੀਰ ਬੁੱਧੂ ਸ਼ਾਹ ਨੂੰ ਜਾ ਕੇ ਪੁੱਛੀਏ, ਜਿਹਨੇ ਚਾਰ ਪੁੱਤਰ ਕੁਰਬਾਨ ਕਰਕੇ ਕੇਵਲ ਤੇ ਕੇਵਲ ਗੁਰ ਕਲਗੀਧਰ ਪਿਤਾ ਦੇ ਕੋਲੋਂ ਕੇਸਾਂ ਸਮੇਤ ਇੱਕ ਕੰਘੇ ਦੀ ਮੰਗ ਕੀਤੀ ਸੀ। ਭਾਈ ਨੰਦ ਲਾਲ ਜੀ ਤੋਂ ਪੁੱਛੀਏ, ਜਿਹੜੇ ਕਹਿੰਦੇ ਨੇ ਧੰਨ ਗੁਰ ਕਲਗੀਧਰ ਪਿਤਾ, ਉਹ ਤੁਹਾਡੇ ਮੈਂ ਇੱਕ ਕੇਸ ਦੇ ਉੱਤੋਂ ਆਪਣਾ ਸਾਰਾ ਪਰਿਵਾਰ ਕੁਰਬਾਨ ਕਰ ਸਕਦਾ ਹਾਂ, ਸਾਰਾ ਜਹਾਨ ਕੁਰਬਾਨ ਕਰ ਦਿਆਂ ਤਾਂ ਵੀ ਤੁਹਾਡੇ ਇੱਕ ਕੇਸ ਦੀ ਕੀਮਤ ਨਹੀਂ ਚੁਕਾ ਸਕਦਾ। ਔਰ ਤੂੰ ਕੇਵਲ ਗੁਰੂ ਦੇ ਦਰ ਤੋਂ ਕੜਾ ਤੇ ਕੰਘਾ ਲੈ ਕੇ ਪੰਜ ਸੌ ਰੁਪਈਏ ਦੇ ਅੰਦਰ ਸੋਚ ਰਿਹਾ ਕਿ ਮੈਨੂੰ ਇੱਕ ਘਾਟਾ ਪੈ ਗਿਆ। ਜੇ ਇਹ ਸੌਦਾ ਤੈਨੂੰ ਘਾਟੇ ਵਾਲਾ ਜਾਪਦਾ ਹੈ, ਮੇਰੇ ਤੋਂ ਪੰਜ ਸੌ ਰੁਪਈਆ ਲੈ ਲੈ, ਮੈਂ ਤੈਨੂੰ ਇਹਦਾ ਵਿਆਜ ਵੀ ਦੇ ਦੇਵਾਂਗਾ, ਪਰ ਕਦੇ ਮੇਰੇ ਗੁਰੂ ਨੂੰ ਉਲਾਮਾ ਨਾ ਦੇਈਂ। ਭਾਈ ਹਰਗੋਪਾਲ ਬੜਾ ਖੁਸ਼ ਹੋਇਆ।
ਉੱਥੇ ਜਾ ਕੇ ਤੇ ਲੁੱਟਿਆ ਗਿਆ ਸਾਂ, ਚੰਗਾ ਹੋਇਆ ਇੱਕ ਮੂਰਖ ਸਿੱਖ ਮਿਲ ਗਿਆ। ਮੂਰਖ ਕਹਿੰਦਾ ਕਹਿੰਦਾ ਚੰਗਾ ਹੋਇਆ ਇੱਕ ਮੂਰਖ ਸਿੱਖ ਮਿਲ ਗਿਆ ਜਿਹਨੇ ਮੈਨੂੰ ਉਹਦਾ ਪੰਜ ਸੌ ਪੰਜ ਰੁਪਈਏ ਦੇਣਾ ਕਬੂਲ ਕਰ ਲਿਆ। ਫਟਾਫਟ ਉਹਦੇ ਤੋਂ ਪੰਜ ਸੌ ਪੰਜ ਰੁਪਈਏ ਲਏ। ਭਾਈ ਧਿਆਨ ਸਿੰਘ ਮਾਜਰੀਏ ਨੇ ਆਪਣੇ ਘਰ ਦੇ ਅੰਦਰੋਂ ਬੜਾ ਕੁਝ ਵੇਚ ਕੇ ਗੁਰੂ ਦੀ ਅਨਮੋਲ ਦਾਤ ਆਪਣੀ ਝੋਲੀ ਵਿੱਚ ਪਵਾ ਲਈ ਔਰ ਗੁਰੂ ਦੀ ਦਾਤ ਦੀ ਕਦਰ ਕੀਤੀ। ਤੇ ਹਰ ਗੋਪਾਲ ਜਿਹੜਾ ਸੀ ਨਾ, ਉਹ ਪੰਜ ਸੌ ਪੰਜ ਰੁਪਈਏ ਲੈ ਕੇ ਬੜਾ ਖੁਸ਼ ਹੁੰਦਾ ਹੈ। ਜਾ ਰਿਹਾ ਸੀ ਰਸਤੇ ਵਿੱਚ ਜੋਧਪੁਰ ਤੋਂ ਹੁੰਦਿਆਂ ਹੋਇਆਂ ਉਹਨੇ ਉੱਥੇ ਪੰਨੇ ਵਾਲੇ ਕੁਝ ਮੋਤੀ ਖਰੀਦ ਕਰ ਲਏ ਔਰ ਅੱਗੇ ਜਾ ਕੇ ਉਹਨੇ ਕੁਝ ਹੋਰ ਸ਼ਹਿਰਾਂ ਦੇ ਅੰਦਰੋਂ ਖਰੀਦ ਕੀਤਾ। ਉਹਦਾ ਪੰਜ ਸੌ ਪੰਜ ਰੁਪਈਏ ਦਾ ਤਿੰਨ ਹਜ਼ਾਰ ਬਣਾ ਲਿਆ। ਤਿੰਨ ਹਜ਼ਾਰ ਬਣਾ ਕੇ ਜਦੋਂ ਆਪਣੇ ਪਿਤਾ ਆਪਣੇ ਬਿਸ਼ੰਬਰ ਦਾਸ ਦੇ ਕੋਲ ਉਜੈਨ ਨਗਰੀ ਦੇ ਅੰਦਰ ਪਹੁੰਚਿਆ ਤੇ ਸਾਧ ਸੰਗਤ ਪਿਤਾ ਨੂੰ ਜਾ ਕੇ ਜਦੋਂ ਇੱਕ ਗੱਲ ਦੱਸੀ, ਪਿਤਾ ਨੇ ਕਿਹਾ, ਪੁੱਤਰ ਗੁਰੂ ਦੇ ਦਰ ਤੇ ਗਿਆ ਸੀ, ਗੁਰੂ ਨੇ ਕਿਹੜੀਆਂ ਬਖਸ਼ਿਸ਼ਾਂ ਦਿੱਤੀਆਂ? ਪੁੱਤਰ ਕਹਿਣ ਲੱਗਾ, ਕਿਹੜੀਆਂ ਬਖਸ਼ਿਸ਼ਾਂ ਦੀ ਗੱਲ ਕਰਦੇ? ਪਿਤਾ ਜੀ, ਤੁਹਾਡੇ ਕਹਿਣ ਤੇ ਤੇ ਮੈਂ ਉੱਥੇ ਜਾ ਕੇ ਲੁੱਟਿਆ ਗਿਆ ਸਾਂ। ਮੈਂ ਆਪਣੀ ਸਿਆਣਪ ਦੇ ਨਾਲ ਰਸਤੇ ਵਿੱਚ ਇੱਕ ਮੂਰਖ ਸਿੱਖ ਨੂੰ ਪੰਜ ਸੌ ਪੰਜ ਰੁਪਈਏ ਵਿੱਚ ਉਹ ਦਾਤਾਂ ਦੇ ਦਿੱਤੀਆਂ। ਪਿਤਾ ਗੁਰ ਕਲਗੀਧਰ ਪਿਤਾ ਨੇ ਤੇ ਕੇਵਲ ਤੇ ਕੇਵਲ ਇੱਕ ਕੜਾ ਤੇ ਇੱਕ ਕੰਘਾ ਦੇ ਕੇ ਛੁਟਕਾਰਾ ਕਰ ਲਿਆ ਸੀ। ਔਰ ਸਾਧ ਸੰਗਤ ਜਦੋਂ ਇੰਨੀ ਗੱਲ ਕਹੀ ਨਾ, ਪਿਤਾ ਬਿਸ਼ੰਬਰ ਦਾਸ ਨੇ ਆਪਣੇ ਮੱਥੇ ਤੇ ਹੱਥ ਮਾਰਿਆ, ਕਹਿਣ ਲੱਗਾ, ਪੁੱਤਰ ਇਹ ਨਹੀਂ ਹੋ ਸਕਦਾ ਕਿ ਕੇਵਲ ਕੜਾ ਤੇ ਕੰਘਾ ਹੀ ਦਿੱਤਾ ਹੋਵੇ, ਉਹ ਮੇਰੇ ਗੁਰੂ ਦੇ ਦਰ ਤੇ ਗਿਆ ਕਦੇ ਘਾਟਾ ਨਹੀਂ ਪੈਂਦਾ, ਉਹਨੇ ਕੁਝ ਹੋਰ ਵੀ ਦਿੱਤਾ ਹੋਵੇਗਾ। ਕਹਿਣ ਲੱਗਾ, ਬਸ ਇੰਨਾ ਹੀ ਕਿਹਾ ਸੀ, ਜਦੋਂ ਕਾਰੋਬਾਰ ਵਿੱਚ ਘਾਟਾ ਨਜ਼ਰ ਆਵੇ ਕੜਾ ਤੇ ਕੰਘਾ ਰੱਖ ਕੇ ਅਰਦਾਸ ਕਰੀਂ, ਗੁਰੂ ਤੇਰੇ ਧਨ ਦੇ ਅੰਦਰ ਬਰਕਤਾਂ ਪਾਵੇਗਾ। ਧਿਆਨ ਸਿੰਘ ਮਾਜਰੀਆ ਕਹਿਣ ਲੱਗਾ, ਇਹ ਛੋਟੀ ਜਿਹੀ ਗੱਲ ਹੈ। ਬਿਸ਼ੰਬਰ ਦਾਸ ਕਹਿਣ ਲੱਗਾ, ਇਹ ਛੋਟੀ ਜਿਹੀ ਗੱਲ ਹੈ, ਤੂੰ ਉਹ ਗੁਰੂ ਦੀ ਦਾਤ ਕਿੱਥੇ ਛੱਡ ਕੇ ਆਇਆ? ਉਹਨੇ ਸਾਰੀ ਵਾਰਤਾ ਦੱਸੀ, ਇਦਾਂ ਕਰਕੇ ਮੈਂ ਇਹ ਗੁਰੂ ਦੀ ਦਿੱਤੀ ਹੋਈ ਦਾਤ ਦੁਨੀਆ ਦੇ ਪਦਾਰਥਾਂ ਵਿੱਚ ਪੰਜ ਸੌ ਪੰਜ ਰੁਪਈਏ ਵਿੱਚ ਉਹ ਵੱਟ ਕੇ ਆ ਗਿਆ, ਉਹਦਾ ਮੈਂ ਤਿੰਨ ਹਜ਼ਾਰ ਬਣਾ ਕੇ ਲਿਆਇਆ। ਪਿਤਾ ਨੇ ਫਿਰ ਮੱਥੇ ਤੇ ਹੱਥ ਮਾਰਿਆ, ਕਹਿਣ ਲੱਗਾ, ਪੁੱਤਰ ਤੂੰ ਬਹੁਤ ਵੱਡੀ ਭਾਰੀ ਭੁੱਲ ਕਰਕੇ ਆਇਆ, ਇਹ ਤਿੰਨ ਹਜ਼ਾਰ ਕਿੰਨਾ ਕੁ ਚਿਰ ਚੱਲੇਗਾ? ਜੇ ਗੁਰੂ ਦੀ ਬਰਕਤ ਰਹਿੰਦੀ ਸਾਡੇ ਘਰ ਦੇ ਅੰਦਰ ਕਦੇ ਕੋਈ ਕਮੀ ਨਹੀਂ ਸੀ ਆਉਣੀ। ਇਤਿਹਾਸ ਕਹਿੰਦਾ ਹੈ, ਸਾਖੀ ਲੰਬੇਰੀ ਹੈ, ਥੋੜੇ ਦਿਨਾਂ ਦੇ ਅੰਦਰ ਹੀ ਬਿਸ਼ੰਬਰ ਦਾਸ ਦੇ ਘਰ ਦੇ ਅੰਦਰ ਉਜਾੜਾ ਸ਼ੁਰੂ ਹੋ ਗਿਆ।
ਤਿੰਨ ਹਜ਼ਾਰ ਵੀ ਥੋੜੇ ਸਮੇਂ ਦੇ ਬਾਅਦ ਬਿਨਸ ਗਿਆ। ਆਈ ਹੋਈ ਦੌਲਤ ਵੀ ਘਰ ਦੇ ਅੰਦਰੋਂ ਖੁੱਸਣੀ ਸ਼ੁਰੂ ਹੋ ਗਈ। ਘਰ ਦੇ ਅੰਦਰ ਗਰੀਬੀ ਛਾ ਗਈ। ਫਿਰ ਇਹ ਪਿਤਾ ਬਿਸ਼ੰਬਰ ਦਾਸ ਤੇ ਹਰਗੋਪਾਲ ਉਜੈਨ ਨਗਰੀ ਤੋਂ ਚੱਲ ਕੇ ਭਾਈ ਧਿਆਨ ਸਿੰਘ ਮਾਜਰੀਏ ਦੇ ਕੋਲ ਪਹੁੰਚਦੇ ਨੇ। ਭਾਈ ਧਿਆਨ ਸਿੰਘ ਮਾਜਰੀਆ ਇਹਨਾਂ ਨੂੰ ਗੁਰੂ ਦੀ ਦਿੱਤੀਆਂ ਹੋਈਆਂ ਦਾਤਾਂ ਦੀ ਕਦਰ ਤੇ ਕੀਮਤ ਸਮਝ ਆਉਂਦਾ ਹੈ। ਫਿਰ ਪਿਤਾ ਦਸ਼ਮੇਸ਼ ਜੀ ਦੇ ਕੋਲ ਲੈ ਕੇ ਜਾਂਦਾ ਹੈ ਤੇ ਪਿਤਾ ਦਸ਼ਮੇਸ਼ ਕੋਲ ਜਾ ਕੇ ਫਿਰ ਸਾਰੀ ਵਾਰਤਾ ਦੱਸਦੇ ਨੇ, ਆਪਣੀ ਭੁੱਲ ਦੀ ਖਿਮਾ ਜਾਚਨਾ ਕਰਦੇ ਨੇ, ਸਤਿਗੁਰੂ ਸਾਨੂੰ ਮੁਆਫ ਕਰਨਾ, ਮੇਰਾ ਇਹ ਮੂਰਖ ਪੁੱਤ ਆਪ ਜੀ ਨੇ ਦਿੱਤੀਆਂ ਹੋਈਆਂ ਦਾਤਾਂ ਦੀ ਕਦਰ ਤੇ ਕੀਮਤ ਨੂੰ ਸਮਝ ਨਹੀਂ ਸਕਿਆ, ਕਿਉਂਕਿ ਗੁਰੂ ਦੇ ਬਚਨ ਅਨਮੋਲ ਨੇ। ਪਦਾਰਥਾਂ ਦੇ ਵੱਟੇ ਜੇ ਗੁਰੂ ਦੀ ਅਸੀਸ ਪ੍ਰਾਪਤ ਹੋ ਜਾਵੇ ਨਾ, ਉਹ ਛੋਟੀ ਨਹੀਂ ਸਮਝਣੀ ਚਾਹੀਦੀ। ਪਦਾਰਥ ਵੱਡੇ ਨਹੀਂ, ਗੁਰੂ ਦੀ ਅਸੀਸ ਵੱਡੀ ਹੈ। ਇਸ ਗੱਲ ਦਾ ਬੋਧ ਬਿਸ਼ੰਬਰ ਦਾਸ ਨੇ ਆਪਣੇ ਪੁੱਤਰ ਹਰਗੋਪਾਲ ਨੂੰ ਕਰਵਾਇਆ।